ਬਰਸਾਤ ਸ਼ੁਰੂ ਹੋਈ ਦੀ ਹੈ ਜੀ ਚਾਰ ਪੰਜ ਵਜੇ ਦੀ ਤਕਰੀਬਨ ਤਕਰੀਬਨ। ਤੁਸੀਂ ਦੇਖ ਲਓ, ਬੱਦਲ ਘੁਲ ਗਿਆ ਤੇ ਉਸ ਸਾਈਡ ਪਾਣੀ ਸਾਰਾ ਭਰਿਆ ਪਿਆ ਚੁੰਗੀ ਵਾਲੇ ਬੰਨੇ ਤੇ ਬਰਸਾਤ ਪੈ ਰਹੀ ਹੈ। ਸਵੇਰ ਦਾ ਸਾਢੇ ਸੱਤ ਵਜੇ ਦਾ ਸਮਾਂ ਹੋ ਗਿਆ ਤੇ ਅੱਜ ਬਾਈ ਤਰੀਕ ਹੋ ਗਈ ਤੇ ਸਵੇਰ ਦੇ ਹਾਲਾਤ ਆ। ਪਿਛਲੇ ਦਿਨ ਹੀ ਬਰਸਾਤ ਹੋਈ ਸੀ ਤੇ ਉਦੋਂ ਅੱਧਾ ਭਰਿਆ ਸੀ ਤੇ ਅੱਜ ਬਹੁਤ ਜ਼ਿਆਦਾ ਭਰਿਆ ਜੇ। ਤੁਸੀਂ ਦੇਖ ਲਓ ਕਿੱਥੋਂ ਤੱਕ ਭਰੀ ਦੀ ਆ ਸਾਰੀ। ਇਸ ਸਾਈਡ ਵੀ ਪਾਣੀ ਭਰ ਗਿਆ ਸਾਰਾ, ਇਸ ਸਾਈਡ ਵੀ। ਉਹ ਵੀ ਅੱਜ ਟੀਟੀ ਅੰਕਲ ਮੋਜ 'ਚ ਆ ਤੇ ਅੱਜ ਪਰਦੇ ਵੇ ਪਰਦਾ, ਪਰਦੇ ਮੇ ਪਰਦਾ ਆ ਗਿਆ ਰਿਹਾ ਕੀ ਪਰਦਾ ਹੈ ਪਰਦਾ ਜੀ। ਬਰਸਾਤ ਹੋ ਰਹੀ ਹੈ ਕਾਫੀ ਤੇ ਤੁਸੀਂ ਦੇਖ ਸਕਦੇ ਹੋ ਤੇ ਆਸੇ-ਪਾਸੇ ਬਾਜ਼ਾਰ ਜਿੰਨੇ ਵੀ ਸਾਰੇ ਭਰ ਗਏ ਆ ਤੇ ਆਹ ਚੌਂਕ ਆ। ਇਸ ਵੇਲੇ ਜੀ ਮੈਂ ਮੌਜੂਦ ਹਾਂ ਇੱਥੇ ਬੱਸ ਸਟੈਂਡ ਤੇ। ਬੱਸ ਸਟੈਂਡ ਦੇ ਹਾਲਾਤ ਤੁਸੀਂ ਦੇਖ ਲਓ, ਪੂਰਾ ਭਰਿਆ ਪਿਆ ਪ੍ਰੋਪਰਲੀ ਇਸ ਵੇਲੇ। ਤੇ ਮੈਂ ਇੱਥੇ ਮੌਜੂਦ ਹਾਂ ਤੇ ਇੱਥੇ ਪਾਣੀ ਭਰ ਗਿਆ ਸਾਰਾ ਹੀ ਤੇ ਬਰਸਾਤ ਬਹੁਤ ਜ਼ਿਆਦਾ। ਇਸ ਵੇਲੇ ਜੀ ਮੈਂ ਪਿੰਡ ਖਾਸਾਂ ਵਾਲੀ ਚ ਤੇ ਸਾਹਮਣੇ ਆਪਣਾ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ, ਤੇ ਤੁਹਾਨੂੰ ਮੈਂ ਦਿਖਾਉਣਾ ਇੱਥੇ ਇੱਕ ਆਹ, ਗਲੀ ਦੇਖ ਲਓ ਤੁਸੀਂ, ਨਹਿਰ ਬਣੀ ਪਈ ਪੂਰੀ। ਇਸ ਵੇਲੇ ਸਾਰਾ ਹੀ ਪਾਣੀ ਪਾਣੀ ਹੋਇਆ ਪਿਆ, ਨਹਿਰ ਬਣੀ ਪਈ ਖਾਸਾਂ ਵਾਲੀ ਪਿੰਡ ਦੇ ਵਿੱਚ। ਖਾਸਾਂ ਵਾਲੀ ਸਾਈਡ ਮੌਜੂਦ ਹੈ ਤੇ ਆਵਾ ਗੋਭੀ ਦੀ ਫਸਲ ਤੇ ਇਹਦੇ ਵਿੱਚ ਬਰਸਾਤ ਦਾ ਪਾਣੀ ਭਰ ਗਿਆ ਤੇ ਜਿਨ੍ਹਾਂ ਦੀ ਗੋਭੀ ਲਗਾਈ ਹੈ, ਜਿਨ੍ਹਾਂ ਨੇ ਲਗਾਈ ਆ, ਉਹ ਇਸ ਵੇਲੇ ਪਾਣੀ ਕੱਢ ਰਹੇ ਆ ਟਰੈਕਟਰ ਚਲਾ ਕੇ, ਪੰਪ ਲਗਾ ਕੇ, ਕਿ ਗੋਭੀ ਦੀ ਫਸਲ ਖਰਾਬ ਨਾ ਹੋਵੇ। ਪਾਣੀ ਬਹੁਤ ਜ਼ਿਆਦਾ ਹੋ ਗਿਆ ਵਿੱਚ ਤੇ ਇਸ ਵੇਲੇ ਇਸ ਸਾਈਡ ਤੁਸੀਂ ਦੇਖ ਲਓ, ਪਾਣੀ ਕੱਢ ਰਹੇ ਸਾਰਾ ਹੀ ਟੋਟਲੀ ਪੰਪ ਲਗਾ ਕੇ। ਇਸ ਵੇਲੇ ਜੀ ਅਸੀਂ ਬਾਜ਼ਾਰ ਦੇ ਹਾਲਾਤ ਦਿਖਾਉਂਦੇ ਆ ਤੁਹਾਨੂੰ ਤੇ ਤੁਸੀਂ ਦੇਖ ਲਓ ਬਰਸਾਤ ਦਾ ਪਾਣੀ ਕਿੰਨਾ ਭਰਿਆ ਆਸੇ ਪਾਸੇ ਮੇਨ ਬਾਜ਼ਾਰ 'ਚ। ਜਲ ਥਲ ਹੋ ਗਈ ਪੂਰੀ। ਹਸਪੀਟਲ ਤੇ ਨਗਰ ਕੌਂਸਲ ਤੇ ਬॉयਜ਼ ਸਕੂਲ ਹਨਾ ਇਸ ਸਾਈਡ। ਇਸ ਵੇਲੇ ਜੀ ਦੇਖ ਲਓ, ਇਸ ਸਾਈਡ ਵੀ ਸੜਕ ਤੇ ਪਾਣੀ ਭਰ ਗਿਆ। ਬਰਸਾਤ ਹੀ ਨਹੀਂ ਹੋਈ, ਸੜਕ ਤੇ ਪਾਣੀ ਹੈ ਸਾਰਾ। ਸੀਪੈਟ ਕੈਂਪ, ਵੱਡੀ ਗਰਾਊਂਡ ਦਾ ਰੋਡ, ਇਹ ਸਾਰਾ ਟੋਟਲੀ ਇੱਥੇ ਪਾਣੀ ਪਾਣੀ ਭਰਿਆ ਪਿਆ। ਲਓ ਜੀ, ਟੀਟੀ ਅੰਕਲ ਆ ਗਏ ਨੇ ਤੇ ਇਸ ਸਾਈਡ ਦੇਖ ਲਓ ਤੇ ਇਸ ਸਾਈਡ ਦੇਖ ਲਓ ਤੇ ਸਾਰਾ ਆਪਣਾ ਬॉयਜ਼ ਸਕੂਲ ਵਾਲਾ ਏਰੀਆ, ਸੀਪੈਟ ਕੈਂਪ ਤੇ ਆਪਣਾ ਮੰਦਿਰ ਸਾਰਾ ਡੁੱਬਿਆ ਪਿਆ ਟੋਟਲੀ। ਇਸ ਸਾਈਡ ਦੇਖ ਲਓ, ਇਸ ਸਾਈਡ, ਇਸ ਸਾਈਡ ਤੇ ਇਸ ਸਾਈਡ, ਇਸ ਸਾਈਡ।
ਇਸ ਵੇਲੇ ਜੀ ਮੈਂ ਆ ਗਿਆ ਘਰ ਤੇ ਦਸ ਵਜੇ ਤੋਂ ਤਾਂ ਦਾ ਟਾਈਮ ਹੋ ਗਿਆ ਤੇ ਇਸ ਵੇਲੇ ਸਵੇਰ ਦਾ ਬ੍ਰੇਕਫਾਸਟ ਚੱਲ ਰਿਹਾ, ਜਿਹਦੇ ਵਿੱਚ ਮਿੱਠੇ ਪਾਪੜ ਆ ਮਾਲਪੂੜੇ ਟਾਈਪ ਤੇ ਚਾਹ। ਸਵੇਰ ਦਾ ਬ੍ਰੇਕਫਾਸਟ ਹੀ ਹੋ ਰਿਹਾ। ਤੇ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਤੁਹਾਨੂੰ ਮਾਹੌਲ ਦਿਖਾ ਦੇਣਾ ਆਸੇ-ਪਾਸੇ ਦਾ, ਕਿਸ ਤਰ੍ਹਾਂ ਦਾ ਮਾਹੌਲ ਬਣਿਆ। ਬੱਦਲਬਾਈ ਹੋਈ ਪਈ ਸਾਰੀ ਤੇ ਬਰਸਾਤ ਪੈ ਰਹੀ ਹੈ ਛੋਟੀ ਛੋਟੀ। ਇਸ ਤਰ੍ਹਾਂ ਦਾ ਮਾਹੌਲ ਹੈਗਾ ਆਸੇ-ਪਾਸੇ ਦਾ ਸਵੇਰ ਦੇ ਸਮੇਂ ਦਾ, ਦੇਖ ਲਓ। ਤੇ ਆ ਤੇ ਸਾਹਮਣੇ ਤੁਹਾਨੂੰ ਮੈਂ ਦਿਖਾ ਰਿਹਾ ਟਰੋਮਾ ਸੈਂਟਰ ਦਾ ਬਿਲਡਿੰਗ ਦਾ ਕੰਮ ਚੱਲ ਰਿਹਾ ਵੱਖਰਾ ਤੇ ਇਸ ਸਾਈਡ ਪਾਣੀ ਭਰ ਗਿਆ ਸਵੇਰੇ ਬਰਸਾਤ ਹੋਣ ਕਰਕੇ। ਦੇਖ ਲਓ ਤੁਸੀਂ, ਹੁਣ ਦੋ ਚਾਰ ਦਿਨ ਕੰਮ ਨਹੀਂ ਹੋਏਗਾ ਇੱਥੇ। ਤੇ ਇਹ ਟਰੋਮਾ ਸੈਂਟਰ ਬਣ ਰਿਹਾ ਜੀ ਆਪਣਾ। ਅੱਜ ਬੁੱਧਵਾਰ ਹੋ ਗਿਆ ਤੇ ਤੇਈ ਤਰੀਕ ਹੋ ਗਈ। ਤੇਈ ਤਰੀਕ ਦੇ ਸਵੇਰੇ ਸਾਢੇ ਸੱਤ ਵਜੇ ਫਿਰ ਬਰਸਾਤ ਸ਼ੁਰੂ ਹੋ ਗਈ। ਤੁਸੀਂ ਦੇਖ ਲਓ, ਬੱਦਲ ਘੁਲ ਗਿਆ ਪੂਰਾ। ਤੇ ਇਸ ਵੇਲੇ ਅਸੀਂ ਪੁਰਾਣੇ ਬੱਸ ਸਟੈਂਡ ਦੇ ਵਿੱਚ ਤੇ ਬੱਦਲ ਘੁਲ ਗਿਆ, ਬਰਸਾਤ ਸ਼ੁਰੂ ਹੋ ਗਈ। ਤੇ ਇਹ ਪੁਰਾਣਾ ਬੱਸ ਸਟੈਂਡ ਤੇ ਇਸ ਵੇਲੇ ਸੰਨੀ ਨਾਲ ਆ ਤੇ ਤਾਊ ਨਾਲ। ਸਾਢੇ ਸੱਤ ਦਾ ਸਮੇਂ ਹੋ ਗਿਆ ਜੀ ਤੇ ਇਸ ਵੇਲੇ ਬਰਸਾਤ ਬਹੁਤ ਤੇਜ਼ ਹੋ ਗਈ ਆ। ਤੁਸੀਂ ਦੇਖ ਲਓ, ਬਹੁਤ ਤੇਜ਼ ਬਰਸਾਤ ਪੈ ਰਹੀ ਹੈ। ਇਸ ਸਾਈਡ ਸਾਹਮਣੇ ਨਿਆਣੇ ਛੱਡਣ ਆਏ ਤੇ ਇਸ ਸਾਈਡ ਅੱਠ ਵਜੇ ਚੱਲੇ ਆ ਜੀ, ਅੱਠ ਵਜੇ ਦਾ ਟਾਈਮ ਹੋ ਚੱਲਿਆ ਤੇ ਬਰਸਾਤ ਹੋਰ ਤੇਜ਼ ਹੋ ਗਈ। ਤੁਸੀਂ ਦੇਖ ਲਓ, ਇਸ ਵੇਲੇ ਅਸੀਂ ਇੱਥੇ ਖਲੋਤੇ ਹਾਂ ਤਾਊ ਜੀ ਨਾਲ ਨੇ ਤੇ ਬਰਸਾਤ ਬਹੁਤ ਤੇਜ਼ ਹੋ ਗਈ ਇਸ ਵੇਲੇ ਤੇ ਬੱਦਲ ਗਿਆ ਘੁਲ ਤੇ ਪਤਾ ਨਹੀਂ ਕਦੋਂ ਬਰਸਾਤ ਬੰਦ ਹੋਏਗੀ ਤੇ ਬਰਸਾਤ ਬਹੁਤ ਤੇਜ਼ ਹੋ ਗਈ
ਵਾਵਾ ਬੜਾ
ਤੇ ਪਾਣੀ ਭਰਨ ਡਿਆ ਪਿਆ।
ਵਾਵਾ ਲੇਟ ਹੋ ਗਿਆ।
ਇਸ ਵੇਲੇ ਜੀ ਦੁਪਹਿਰ ਦਾ ਸਮੇਂ ਹੋ ਗਿਆ ਤੇ ਮੈਂ ਆਇਆ ਮੁਹੱਲਾ ਬਾਜੀ ਦੇ ਵਿੱਚ ਤੇ ਆਪਣਾ ਇੱਕ ਫਰੈਂਡ ਆ, ਉਹਨਾਂ ਦੇ ਪਰਿਵਾਰ 'ਚ ਇਸ ਵੇਲੇ ਦੋ ਜਾਣੇ, ਇੱਕ ਉਹਦਾ ਛੋਟਾ ਭਰਾ ਤੇ ਇੱਕ ਆਪ। ਤੇ ਇਸ ਵੇਲੇ ਉਹ ਆਪ ਆ, ਪਰ ਕੰਮ ਕਾਜ ਹਜੇ ਕੋਈ ਹੈ ਨਹੀਂ, ਉਹਦੀ ਸਿਹਤ ਖਰਾਬ ਆ। ਤੇ ਇੱਕ ਭਰਾ ਵਾ, ਉਹਦਾ ਪਤਾ ਨਹੀਂ ਕਿੱਥੇ ਗਿਆ ਵਾ ਤੇ ਉਹਦੇ ਮੰਮੀ ਪਾਪਾ ਦੀ ਡੈਥ ਹੋ ਗਈ ਦੀ ਆ। ਤੇ ਇਸ ਵੇਲੇ ਮੈਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਆ ਤੇ ਬਰਸਾਤਾਂ ਦੌਰਾਨ ਉਹਨਾਂ ਦੇ ਘਰ ਦੀ ਛੱਤ ਡਿੱਗੀ ਦੀ ਆ। ਦੋ ਕਮਰੇ ਜਿਹਦੇ ਵਿੱਚ ਰਹਿ ਰਿਹਾ, ਪਰ ਉਹ ਵੀ ਹਾਲਾਤ ਕੁਛ ਇਸ ਤਰ੍ਹਾਂ ਦੇ ਹੀ ਆ ਤੇ ਦੋ ਤਿੰਨ ਕਮਰੇ ਉਹ ਮਤਲਬ ਬਿਲਕੁਲ ਡਿੱਗਣ ਦੀ ਕਗਾਰ 'ਚ ਆ। ਇਸ ਵੇਲੇ ਮੈਂ ਤੁਹਾਨੂੰ ਘਰ ਦਿਖਾ ਦਿੰਦਾ। ਆਹ ਘਰ ਹੈ ਜੀ ਇੱਥੇ, ਸ਼ਾਇਦ ਸ਼ਾਇਦ ਹੀ ਤੁਸੀਂ ਸਾਰੇ ਆਏ ਹੋਵੋਗੇ ਜ਼ਰੂਰ ਪਹਿਲਾਂ ਕਿਤੇ। ਸਾਹਮਣੇ ਉੱਥੇ ਘਾਹ ਉੱਗੀ ਪਈ ਸਾਰੀ, ਇਹ ਚੋ ਰਿਹਾ ਵਾ ਬਿਲਕੁਲ ਹੀ ਪਾਣੀ ਥੱਲੇ ਕਮਰੇ 'ਚ। ਇਸ ਸਾਈਡ ਉਹ ਪਰਲੇ ਬੰਨੇ ਛੱਤ ਡਿੱਗੀ ਆ, ਇਹ ਵੀ ਖਰਾਬ ਆ, ਇਹ ਵੀ ਖਰਾਬ ਆ ਤੇ ਰਸੋਈ ਆ ਤੇ ਥੱਲੇ ਉਹਨਾਂ ਦੋਵਾਂ ਕਮਰਿਆਂ 'ਚ ਰਿਹਾ ਜਾ ਸਕਦਾ, ਪਰ ਹਾਲਾਤ ਕੁਝ ਖਰਾਬ ਨੇ ਇੱਥੇ ਤੇ ਰਹਿਣ ਜੋਗਾ ਸਿਸਟਮ ਹੈ ਨਹੀਂ ਆ। ਘਰ ਦੇ ਤਰੇੜਾਂ ਪੈ ਗਈਆਂ ਸਾਰੇ ਬੰਨੇ। ਤੇ ਮੈਂ ਇੱਕ ਅਪੀਲ ਕਰਾਂਗਾ ਕਿ ਇੱਕ ਅਸੀਂ ਇੱਥੇ ਛੋਟੀ ਜਿਹੀ ਛੱਤ ਬਣਾ ਕੇ ਦੇਣੀ ਆ, ਚਾਹੇ ਬਾਲਿਆਂ ਵਾਲੀ, ਕਿਸੇ ਵੀ ਤਰੀਕੇ ਦੀ, ਤੇ ਸਹਿਯੋਗ ਕਰਨਾ ਆ। ਸ਼ਹਿਰ ਵਾਲੇ ਆ ਕੇ ਜ਼ਰੂਰ ਦੇਖ ਲੈਣ ਭਾਵੇਂ। ਮੈਂ ਤੁਹਾਨੂੰ ਦਿਖਾਉਣਾ ਹੈ ਕਿੱਥੇ ਛੱਤ ਡਿੱਗੀ, ਕੀ ਹੋਇਆ ਵਾ, ਦਿਖਾਉਣਾ ਤੁਹਾਨੂੰ। ਇਸ ਲਈ ਜੀ ਮੈਂ ਛੱਤ 'ਤੇ ਆ ਗਿਆ ਤੇ ਆਹ ਸਾਰਾ ਘਰ ਦਾ ਲੁੱਕ ਆ, ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਮਹੱਲਾ ਬਾਜੀ 'ਚ ਪੈ ਜਾਂਦਾ। ਇਹ ਥੋੜ੍ਹੀ ਜਿਹੀ ਛੱਤ ਸਹੀ ਆ, ਪਰ ਹੈਗੀ ਮਿੱਟੀ ਵਾਲੀ ਸਾਰੀ। ਤੇ ਆਹ ਛੱਤ ਡਿੱਗੀ, ਇਹ ਕਮਰਾ ਆ ਤੇ ਇਸ ਸਮੇਂ ਇਹੋ ਜਿਹੇ ਹਾਲਾਤ ਹੈ ਇੱਥੇ। ਤੇ ਆਪਣਾ ਮਿੱਤਰ ਆ ਬਬਲੂ। ਤੇ ਇਸ ਸਮੇਂ ਰਾਤ ਦੇ ਸਮੇਂ ਕੋਈ ਹੈ ਨਹੀਂ ਸੀ ਅੰਦਰ ਤੇ ਬਚਾਅ ਹੋ ਗਿਆ ਤੇ ਬਾਲੇ ਟੁੱਟ ਗਏ, ਗਾਰਡਰ ਟੁੱਟ ਗਿਆ। ਤੇ ਇਸ ਸਮੇਂ ਇਹੋ ਜਿਹੇ ਹਾਲਾਤ ਹੈ ਇਹਦੇ। ਇਸ ਵੇਲੇ ਜੀ ਮੈਂ ਇੱਥੇ ਮੌਜੂਦ ਹਾਂ ਕੋਠੇ ਤੇ, ਤੇ ਤੁਸੀਂ ਦੇਖ ਸਕਦੇ ਹੋ ਗਾਰਡਰ ਡਿੱਗ ਗਿਆ, ਬਾਲੇ ਸਾਰੇ ਡਿੱਗ ਗਏ, ਸਮਾਨ ਨਸ਼ਟ ਹੋ ਗਿਆ, ਬੈੱਡ ਬੁੱਡ ਟੁੱਟ ਗਿਆ ਸਾਰਾ ਇਹਨਾਂ ਦਾ। ਤੇ ਹਾਲਾਤ ਹੈ ਕੁਛ ਇਸ ਤਰ੍ਹਾਂ ਦੇ। ਤੇ ਬਬਲੂ ਇਹ ਆਪਣਾ ਮਿੱਤਰ ਆ ਤੇ ਮੁਹੱਲਾ ਬਾਜੀ ਚ। ਇਸ ਵੇਲੇ ਜੀ ਇਸ ਕਮਰੇ 'ਚ ਬਬਲੂ ਰਹਿ ਰਿਹਾ ਤੇ ਇਹ ਸਿੱਲ ਬਹੁਤ ਆ ਤੇ ਦਰਾਰਾਂ ਪਈਆਂ ਸਾਰੀਆਂ ਤੇ ਗਾਰਡਰ ਥੋੜੇ ਬਹੁਤੇ ਸਹੀ ਲੱਗਦੇ ਆ, ਪਰ ਰਹਿਣ ਦੇ ਲਾਇਕ ਹੈਗਾ, ਪਰ ਇਹ ਪਤਾ ਕੋਈ ਨਹੀਂ ਹੈ ਕਿਹੜੇ ਵੇਲੇ ਕੀ ਹੋ ਜੇ। ਰਹਿ ਤੇ ਜ਼ਰੂਰ ਜਾ ਸਕਦਾ, ਪਰ ਦਰਾਰਾਂ ਆ ਗਈਆਂ ਕਮਰੇ 'ਚ, ਸਾਰਾ ਸੀਮਟ ਸੂਮਟ ਖਰਾਬ ਹੋ ਗਿਆ। ਹੁਣ ਇਸ ਵੇਲੇ ਮੁਸ਼ਕਲ ਇਹ ਹੈ ਕਿ ਇਹ ਇਕੱਲਾ ਹੀ ਆ ਤੇ ਇਹਦੇ ਪਰਿਵਾਰ ਵਾਲੇ ਹੈਗੇ ਸੀ, ਸਿਸਟਰਾਂ ਹੈਗੀਆਂ, ਉਹ ਕਰਨਗੇ ਕੁਛ ਨਾ ਕੁਛ ਹੈਲਪ, ਪਰ ਮੈਂ ਵੀ ਚਾਹੁੰਦਾ ਕਿ ਸ਼ਹਿਰ ਵਾਲੇ ਵੀ ਕੋਈ ਹੈਲਪ ਕਰਨ ਥੋੜ੍ਹੀ ਬਹੁਤੀ ਇਹਨਾਂ ਦੀ। ਤੇ ਹਾਲਾਤ ਨੇ ਇੱਥੋਂ ਦੇ। ਇਸ ਵੇਲੇ ਮੈਂ ਤੁਹਾਨੂੰ ਇੱਧਰ ਦੇ ਹਾਲਾਤ ਦਿਖਾਉਣਾ। ਇਹ ਹਾਲਾਤ ਹੈ ਇੱਧਰ, ਇੱਧਰ ਗਾਰਡਰ ਦੇ ਥੱਲੇ ਬੱਲੀ ਲਾਈ ਆ ਤੇ ਆ ਵੀ ਡਿੱਗਣ ਵਾਲਾ ਸਾਰਾ ਹੀ। ਤੇ ਇੱਥੇ ਪਾਣੀ ਲੀਕ ਕਰ ਰਿਹਾ, ਇਹ ਵੀ ਕਿਸ ਵੇਲੇ ਵੀ ਡਿੱਗ ਸਕਦਾ।